ਭਗਵੰਤ ਸਿੰਘ ਮਾਨ ਕਹਿੰਦਾ ਸੀ, ਕਹਿੰਦਾ ਜਿਨ੍ਹਾਂ ਨੇ ਜੌਂਡੀਅਰ ਲਿਆਂਦੇ ਆ, ਵੱਡੇ ਉਨਾਹਠ ਗਿਆਰਾਂ ਫਾਰਮ ਟਰੈਕ ਕਰਾਏ ਆ, ਇਹਨਾਂ ਨੇ ਪੰਜਾਬ ਕਰਜ਼ਾਈ ਕੀਤਾ, ਬਾਅਦ ਵਿੱਚ ਚੀਕਾਂ ਮਾਰਦੇ ਆ। ਤੇ ਅੱਜ ਉਹੀ ਜੌਂਡੀਅਰ ਜਿਹੜੇ ਹੈਗੇ ਆ, ਆਪਾਂ ਕਿ ਰੋਡ ਸ਼ੋਅ ਦੇ ਵਿੱਚ ਆ ਬਾਈ ਹੈਗਾ। ਬਾਈ, ਇਹ ਜੌਂਡੀਅਰ ਕਿਸ਼ਤਾਂ ਦੇ ਤਾਂ ਕਮਾਈ ਦੇ ਆ?
ਇਹ ਕਮਾਈ ਦੇ ਆ ਬਈ, ਦਹਾਂ ਨਹੁੰ ਦੀ ਕਿਰਤ ਕਮਾਈ ਦੇ ਆ ਸਾਡੇ ਜੌਂਡੀਅਰ ਇਹ। ਅਸੀਂ ਤਿੰਨ ਤਿੰਨ ਫਸਲਾਂ ਕੱਢਦੇ ਆ, ਜਿਹੜੀ ਇਹ ਲੈਂਡ ਰੋਕਣ ਨੂੰ ਫਿਰਦਾ ਸਾਡੀ ਸਾਡੀ ਮਿਹਨਤ ਦੀ ਕਮਾਈ ਆ ਜੀ ਇਹ।
ਤੇ ਬਾਈ ਫਿਰ ਮੰਨ ਲਾ ਹੁਣ ਤੁਹਾਡੇ ਪਿੰਡਾਂ ਵਾਲੇ ਦੇਣਗੇ ਜ਼ਮੀਨ?
ਨਹੀਂ ਨਹੀਂ, ਇੱਕ ਇੰਚ ਇੱਕ ਇੰਚ ਵੀ ਨਹੀਂ ਦਿੰਦੇ ਬਾਈ, ਇੱਕ ਇੰਚ ਵੀ।
ਜੇ ਬਾਈ ਖੋਹਣ ਪੈ ਗਏ ਮੰਨ ਲਓ?
ਖੋਹਣ ਪੈ ਗਏ, ਅਸੀਂ ਕਾਲ ਦੀ ਕੁਰਬਾਨੀ ਦੇਵਾਂਗੇ ਵੀਰੇ। ਐਂ ਛੇਤੀ ਜਾਂ ਪਹਿਲਾਂ ਮਾਰਾਂਗੇ ਇਹਨਾਂ ਨੂੰ, ਫੇਰ ਅਸੀਂ ਵੜਨ ਦੇਵਾਂਗੇ।
ਤੇ ਬਾਈ ਮੰਨ ਲਾ ਜਿਵੇਂ ਹੁਣ ਅੱਜ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਦਾ ਪੂਰਾ ਸਪੋਰਟ ਮਿਲ ਰਿਹਾ, ਕਿਸਾਨ ਯੂਨੀਅਨ ਨਾਲ ਹੈ, ਕੀ ਕਹਿਣਾ ਚਾਹੋਗੇ?
ਹਾਂ, ਸਾਡੇ ਬਜ਼ੁਰਗਾਂ ਦਾ ਸਾਡੇ ਉੱਤੇ ਥਾਪੜਾ ਵਾ ਜੀ, ਸਾਡੇ ਬਜ਼ੁਰਗਾਂ ਦਾ। ਸਾਡੇ ਬਜ਼ੁਰਗਾਂ ਨੂੰ ਐਵੇਂ ਨਾ ਸਮਝਣ, ਉਹ ਹਰੇਕ ਇਕੱਲੇ ਇਕੱਲੇ ਮੁੱਦੇ ਤੇ ਜਵਾਬ ਦੇਣਗੇ ਇਹਨਾਂ ਦਾ। ਉਹ ਟੇਬਲ ਟਾਕ ਕਰਕੇ ਦੇਖਣ ਜੀ ਉਹਨਾਂ ਨਾਲ ਟੇਬਲ ਟਾਕ, ਐਂ ਧੱਕੇ ਨਾਲ ਨਹੀਂ ਨੱਪ ਸਕਦੇ।
ਬਾਈ ਜਿਹੜੇ ਜਿਹੜਾ ਬਾਕੀ ਪੰਜਾਬ ਦਾ ਨੌਜਵਾਨ ਰਾਜਨੀਤਿਕ ਪਾਰਟੀਆਂ ਮਗਰ ਲੱਗਿਆ ਰਹਿੰਦਾ, ਉਹਨਾਂ ਨੂੰ ਕੀ ਕਹੋਗੇ ਵੀ ਯੂਨੀਅਨਾਂ ਚ ਆਓ ਸਾਰੇ ਜਾਣੇ?
ਹਾਂ, ਸਾਰੇ ਜਾਣੇ ਹੁਣ ਇਹ ਇਹ ਜਦੋਂ ਆਪਣੀ ਮਾਂ ਖੋਹਣ ਲੱਗਿਆ ਵੀਰੇ, ਇੱਥੇ ਕੋਈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਆਓ ਬਾਈ, ਸਾਰੇ ਜਾਣੇ ਨਾਲ ਆਓ। ਜਦੋਂ ਆਪਣੀ ਜ਼ਮੀਨ ਹੀ ਖੋਹੀ ਗਈ, ਆਪਾਂ ਕੀ ਕੀ ਕਰਾਂਗੇ? ਕਿੱਥੇ ਆਪਣੇ ਆਪਾਂ ਨੂੰ ਬਾਹਰ ਭੇਜਣ ਵਾਲੀ ਵੀ ਜ਼ਮੀਨ ਆ, ਆਪਾਂ ਨੂੰ ਹੁਣ ਤੱਕ ਇੱਥੇ ਤੱਕ ਲੈਣ ਵਾਲੀ ਇੱਕ ਜ਼ਮੀਨ ਹੀ ਆ। ਆਪਣੀ ਜਿਹੜੀ ਆ ਪੱਗ ਬੰਨੀ ਹੋਈ ਆ, ਇਹ ਵੀ ਆਪਣੀ ਸਰਦਾਰੀ ਆਪਣੀ ਜ਼ਮੀਨ ਹੀ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਾਂ ਨੂੰ ਇਹ ਲੈ ਕੇ ਦਿੱਤੀ ਆ, ਇਹ ਐਵੇਂ ਨਹੀਂ ਜਾਊਗੀ।
ਤੇ ਬਾਈ ਕੀ ਕਹਿਣਾ ਹੈਗਾ ਜਿਹੜੇ ਬਾਹਰਲੇ ਭਰਾ ਆਪਣੇ ਕੈਨੇਡਾ ਅਮਰੀਕਾ ਬੈਠੇ, ਉਹਨਾਂ ਨੂੰ ਕੀ ਕਹੋਗੇ ਵੀ ਕਿਵੇਂ ਸਹਿਯੋਗ ਦੇਣ?
ਹਾਂਜੀ, ਉਹਨਾਂ ਨੂੰ ਵੀ ਆਪਣੇ ਭਰਾਵਾਂ ਨੂੰ ਇਹੀ ਆਪਾਂ ਸੁਨੇਹਾ ਦੇਣਾ ਚਾਹੁੰਦੇ ਆ ਬਈ ਆ ਜਿਹੜਾ ਭਗਵੰਤ ਮਾਨ ਆਪਾਂ ਬਈ ਕਹਿੰਦਾ ਸੀਗਾ ਆਪਾਂ ਨੂੰ ਇਨਕਲਾਬ ਲੈ ਕੇ ਆਵਾਂਗੇ, ਉਹ ਦੱਸੋ ਕਿੱਥੇ ਆ ਗਿਆ ਇਨਕਲਾਬ? ਇਹ ਤਾਂ ਯਾਰ ਆਪਾਂ ਨਾ ਜਮਾਂ ਹੀ ਗਲਾ ਹੀ ਘੁੱਟਣ ਲੱਗ ਗਿਆ। ਇਹ ਥਾਲ ਚੋਂ ਜੇ ਆਪਣੀ ਰੋਟੀ ਚੱਕਣ ਲੱਗਿਆ, ਰੋਟੀ ਰੋਟੀ ਨਾ ਮਿਲੂਗੀ, ਆਪਾਂ ਕਿੱਧਰ ਨੂੰ ਜਾਵਾਂਗੇ ਦੱਸੋ?
ਜਿਹੜਾ ਬਾਰਡਰ ਆ, ਦਿੱਲੀ ਜਾ ਕੇ ਸੰਘਰਸ਼ ਕਰਨਾ ਪੈ ਰਿਹਾ ਸੀ, ਅੱਜ ਆਪਣੇ ਦਿੱਲੀ ਘਰਾਂ ਨੂੰ ਪੈ ਗਈ, ਕਿਵੇਂ ਦੇਖਦੇ ਹੋ ਬਾਈ ਇਹਨੂੰ?
ਹਾਂ ਬਾਈ, ਇਹ ਤਾਂ ਆਪਾਂ ਨੂੰ ਜਮਾਂ ਹੀ ਟੁੱਟ ਕੇ ਪੈ ਗਏ ਹੁਣ। ਇਹਦਾ ਕਰ ਇਹਦਾ ਮੋਦੀ ਨੂੰ ਮੋਦੀ ਨੂੰ ਅਸੀਂ ਝੁਕਾ ਸਕਦੇ ਆ। ਇਹ ਕੀ ਕਿਹੜੇ ਬਾਗ ਦੀ ਮੂਲੀ ਆ ਬਾਈ? ਇਹ ਤਾਂ ਕੱਲ ਨੂੰ ਨਹੀਂ ਤਾਂ ਪੰਜਾਂ ਸੱਤਾਂ ਦਿਨਾਂ ਚ ਚੁੱਕਿਆ ਲਓ।
ਤੇ ਇਸ ਤੋਂ ਬਾਅਦ ਬਾਈ ਫਿਰ ਸੰਘਰਸ਼ ਜਾਰੀ ਰਹੂਗਾ ਇਹ?
ਇਹ ਇਸੇ ਤਰ੍ਹਾਂ ਇਦੋਂ ਵੀ ਤਿੱਖਾ ਸੰਘਰਸ਼ ਹੋਊਗਾ ਬਾਈ, ਫਿਰ ਨਹੀਂ ਤਾਂ ਅਸੀਂ ਜਾ ਕੇ ਚੰਡੀਗੜ੍ਹ ਘੇਰਾਂਗੇ ਬਾਈ। ਇਹਨਾਂ ਨੂੰ ਘਰਾਂ ਚੋਂ ਨਿਕਲਣ ਦੇ ਸਾਡੇ ਸਾਰੇ ਪਿੰਡਾਂ ਨੇ ਇਹਨਾਂ ਦਾ ਪਿੰਡਾਂ ਵਿੱਚ ਵੜਨਾ ਬੰਦ ਕੀਤਾ ਹੋਇਆ ਝਾੜੂ ਪਾਰਟੀ ਦਾ।
ਮਾੜਾ ਝਾੜੂ ਵਾਲਾ ਕੋਈ ਐਮਐਲਏ, ਕੋਈ ਮੰਤਰੀ ਮੁੰਤਰੀ ਵੜਦਾ ਨਹੀਂ।
ਕੋਈ ਮਰਜ਼ੀ ਆ ਜੇ ਬਾਈ, ਸਾਡੀ ਮਾਂ ਮਾ ਸਾਡੀ ਜ਼ਮੀਨ।
ਫਿਰ ਉਹ ਮੈਂ ਚੱਲੂ ਡਲਾ, ਜਿਵੇਂ ਕਹਿੰਦਾ ਸੀਗਾ ਵੀ ਡਲਾ।
हाँ, डला तो डला होता है, पता नहीं किधर से चला होता है।
ਤੇ ਬਾਈ
ਇਹਦਾ ਐਤਕੀ ਪਤਾ ਵੀ ਲੱਗੂ ਕਿੱਧਰ ਸੇ ਚਲਾ ਹੈ। ਕਿਸਾਨ ਚਲਾਉਣਗੇ ਡਲਾ ਇਹਦੇ ਤੇ।
ਤੇ ਬਾਈ ਇਹ ਕਿੰਨੇ ਕਿੰਨਾ ਕਿੰਨਾ ਤੁਹਾਡੇ ਇੱਕ ਪਿੰਡ ਚੋਂ ਮਾਲਕ ਚੋਂ ਕਿੰਨੇ ਕੁ ਆਏ ਆ? ਕਿੰਨੇ?
ਸਾਡੇ ਪਿੰਡ ਸਾਰਾ ਪਿੰਡ ਹੀ ਸਾਰਾ ਪਿੰਡ ਹੀ ਬਾਈ, ਅਸੀਂ ਆਪ ਖੁਦ ਵੋਟਾਂ ਪਾਈਆਂ ਹੋਈਆਂ ਇਹਨਾਂ ਨੂੰ।
ਨਹੀਂ
ਇਹਨਾਂ ਦੇ ਵਰਕਰ ਕਹਿੰਦੇ ਆ ਨਾ ਵੀ ਇਹ ਇਹ ਤਾਂ ਦੂਜੀ ਵਿਰੋਧੀ ਪਾਰਟੀ ਵਾਲੇ ਆ। ਵਿਰੋਧੀ ਵਿਰੋਧੀ ਪਾਰਟੀ ਕੋਈ ਨਹੀਂ ਬਾਈ, ਇੱਥੇ ਸਾਰੇ ਮਿਹਨਤ ਕਰਨ ਵਾਲੇ ਕਿਸਾਨ ਆ।
ਬਾਈ ਮੰਨ ਲਾ ਕਿੰਨਾ ਪਿੰਡ ਦੇ ਕਿੰਨਾ ਟਰੈਕਟਰ ਆਇਆ, ਕਿੰਨਾ ਗੱਡੀਆਂ ਆਈਆਂ?
ਇਹ ਗਿਣਤੀ ਤੋਂ ਬਾਹਰ ਆ ਬਾਈ, ਹਜ਼ਾਰਾਂ 'ਚ ਹੀ ਆ ਟਰੈਕਟਰ ਦਾ ਸਾਰਾ।
ਸਾਰਾ ਪਿੰਡ ਹੀ। ਫਿਰ ਬੱਚਾ
ਹਜੇ ਜਿਹੜੇ ਘਰੇ ਬੈਠੇ ਆ ਉਹ ਵੀ ਨਿਕਲਣਗੇ ਬਾਈ, ਜਦੋਂ ਵੱਡੀ ਕਾਲ ਆਊਗੀ ਨਾ ਸਾਰੇ ਬਾਹਰ ਆਉਣਗੇ। ਜਿਵੇਂ ਦਿੱਲੀ ਦਾ ਅੰਦੋਲਨ ਸੀ, ਉਦੋਂ ਵੱਡਾ ਅੰਦੋਲਨ ਹੋਊ।
ਤੇ ਯੂਨੀਅਨਾਂ ਨੂੰ ਕੀ ਕਹੋਗੇ, ਇਕੱਠੇ ਹੋ ਜਾਓ ਸਾਰੇ ਜਣੇ?
ਹਾਂ, ਅਸੀਂ ਸਾਰੀ ਯੂਨੀਅਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਬਾਈ, ਆਪਣੀ ਮਿਹਨਤ ਦੀ ਕਮਾਈ ਆ ਬਾਈ, ਇਹ ਜ਼ਮੀਨ ਆ ਜਿਹੜੀ ਆਪਾਂ ਨੂੰ ਪੁਰਖਿਆਂ ਤੋਂ ਚੱਲੀ ਆਉਂਦੀ ਆ ਬਾਈ, ਇਹਨੂੰ ਆਪਾਂ ਇਹ ਨਹੀਂ ਜਾਣ ਦੇਣਾ।
ਚਲੋ ਧੰਨਵਾਦ ਬਾਈ।